ਗੱਲ ਹੋਊਗੀ ਤੁਹਾਡੀ।
ਉਹਦੇ ਅੰਦਰ ਇੱਕ ਧਾਗਾ ਹੁੰਦਾ ਜਿਹੜਾ ਕਦੇ ਨਜ਼ਰ ਨਹੀਂ ਆਉਂਦਾ।
ਵਿਧਾਨ ਸਭਾ ਦੇ ਵਿੱਚ ਆਪਾਂ ਜਿਤਾਇਆ, ਹੁਣ ਆਪਾਂ ਇਸ ਤੋਂ ਵੀ ਵੱਡੀ ਲੀਡ ਦੇ ਨਾਲ ਆਪਾਂ ਸਾਡੇ ਕੈਂਡੀਡੇਟ।
ਬਹੁਤ ਖੁਸ਼ਨਸੀਬ ਹਾਂ ਜੀ ਮੈਂ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਟਿਕਟ ਮਿਲੀ ਹੈ ਔਰ ਬੜਾ ਪਿਆਰ, ਮਾਣ, ਸਤਿਕਾਰ ਮਿਲ ਰਿਹਾ ਹੈ ਇਸ ਕਨਸਟੀਚੁਐਂਸੀ 'ਚ।
ਕਿਸ ਤਰ੍ਹਾਂ ਦਾ ਫਰੀਦਕੋਟ ਦੇਖਣਾ ਚਾਹੁੰਦੇ ਹੋ ਸਰ?
ਸਭ ਤੋਂ ਸੋਹਣਾ।
ਕੀ ਕਹੋਗੇ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਨੂੰ?
ਹੈ ਜੀ?
ਫਰੀਦਕੋਟ ਲੋਕ
ਬਸ ਇਹੀ ਹੈ, ਅਪੀਲ ਕਰਦਾ ਕਿ ਮੇਰਾ ਸਾਥ ਦਿਓ ਔਰ ਆਪਾਂ ਆਪਣੇ ਹਲਕੇ ਨੂੰ ਸਭ ਤੋਂ ਸੋਹਣਾ, ਸੁੰਦਰ ਔਰ ਸਭ ਤੋਂ ਵਧੀਆ ਪੜ੍ਹਿਆ ਲਿਖਿਆ ਵੀ ਹਰ ਹਰ ਪੱਖੋਂ, ਸਿਹਤ ਸਹੂਲਤਾਂ ਜਾਂ ਐਜੂਕੇਸ਼ਨ ਪੱਖੋਂ ਸਭ ਤੋਂ ਉੱਪਰ ਲੈ ਕੇ ਜਾਵਾਂ।
ਸਰ, ਮੁੱਦੇ ਕੀ ਕੀ ਨੇ? ਫਰੀਦਕੋਟ ਵਾਸੀਆਂ ਨਾਲ ਤੁਸੀਂ ਗੱਲਬਾਤ ਕੀਤੀ ਹੈ, ਮੁੱਦੇ ਕੀ ਨੇ, ਲੋਕ ਸਭਾ ਜਾ ਕੇ ਚੁੱਕੋਗੇ?
ਦੇਖੋ ਜੀ, ਇਕੱਲੇ ਫਰੀਦਕੋਟ ਦੇ ਨਹੀਂ, ਉੱਥੇ ਤਾਂ ਪੂਰੇ, ਕਿਉਂਕਿ ਜਿਹੜਾ ਐਮਪੀ ਹੁੰਦਾ ਇੱਕ ਪੰਜਾਬ ਤੇ ਸੈਂਟਰ ਦੇ ਇੱਕ ਪੁਲ ਦਾ ਕੰਮ ਕਰਦਾ ਹੈ। ਜਿਹੜੇ ਕਾਫੀ ਮੁੱਦੇ ਨੇ, ਜਿਹੜੇ ਆਰਡੀਐਫ ਦਾ ਮੁੱਦਾ, ਜਿਹੜਾ ਸਾਡੇ ਫੰਡਸ ਰੁਕੇ ਹੋਏ ਨੇ, ਬਾਕੀ ਸਾਡਾ ਜਿਹੜਾ ਪੰਜਾਬ ਹੈ ਉਹ ਖੇਤੀ ਪ੍ਰਧਾਨ ਸੂਬਾ ਹੈ, ਇਹਦੀਆਂ ਕੋਈ ਐਸੀਆਂ ਪਾਲਿਸੀਜ਼ ਬਣਨ ਜਿਹੜੇ ਦੇ ਵਿੱਚ ਜਿਹੜੇ ਹਰ ਇੱਕ ਵਰਗ ਦਾ ਕਿਸਾਨ, ਚਾਹੇ ਛੋਟਾ ਚਾਹੇ ਵੱਡਾ ਹੈ, ਉਹ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ, ਹਰ ਬਹੁਤ ਕੁਛ ਮੁੱਦੇ ਨੇ।
ਲੋਕ ਕਹਿ ਰਹੇ ਪਹਿਲਾਂ ਵੀ ਜਿਹੜਾ ਐਮਪੀ ਸੀ ਕਲਾਕਾਰ ਸੀਗਾ ਤੇ ਹੁਣ ਵੀ ਕਲਾਕਾਰ ਹੈ।
ਦੇਖੋ ਜੀ, ਮੈਂ ਕਿਸੇ ਬਾਰੇ ਗਲਤ ਨਹੀਂ ਬੋਲਣਾ ਚਾਹੁੰਦਾ। ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਦੀ ਪਾਰਟੀ ਦੀ ਆਪਣੀ ਵਿਚਾਰਧਾਰਾ ਹੈ, ਸਾਡੀ ਪਾਰਟੀ ਦੀ ਆਪਣੀ ਵਿਚਾਰਧਾਰਾ।
ਲੋਕ ਕਹਿੰਦੇ ਉਹਨੇ ਕੁਝ ਨਹੀਂ ਕੀਤਾ, ਬੜੇ ਨਹੀਂ ਹਲਕੇ ਵਿੱਚ।
ਤੇ ਉਹ ਤਾਂ ਹੁਣ ਲੋਕ ਆਪ ਹੀ ਦੱਸ ਦੇਣ ਜੀ, ਮੈਂ ਤਾਂ ਕੀ ਦੱਸਾਂ।
ਗੱਲ ਕਹੀ ਸੀ, ਗੁੰਮਸ਼ੁਦਾ ਦੇ ਪੋਸਟਰ ਨਹੀਂ ਲੱਗਣ ਦਊਂਗਾ।
ਬਿਲਕੁਲ ਨਹੀਂ ਲੱਗਣ ਦੇਵਾਂਗਾ ਜੀ, ਬਿਲਕੁਲ। ਆ ਸਾਡੇ ਭਰਾ ਬੈਠੇ ਨਾਲ ਔਰ ਸਾਨੂੰ ਇਹਨਾਂ ਤੇ ਮਾਣ ਹੈ ਕਿ ਇਹਨਾਂ ਨੇ ਬਹੁਤ ਕੰਮ ਕੀਤੇ ਹੋਏ।
ਸਰ, ਪ੍ਰੋਜੈਕਟਸ ਤੁਹਾਡੇ ਚੱਲ ਰਹੇ ਨੇ ਫਿਲਮਾਂ ਨੂੰ ਲੈ ਕੇ, ਸਾਨੂੰ ਉਹ ਕਿਵੇਂ ਫਿਰ ਕਨਸਟੈਂਟ ਕਰੋਗੇ?
ਕੋਈ ਨਹੀਂ ਜੀ, ਮੈਂ ਫਿਲਹਾਲ ਤਾਂ ਸਾਰੇ ਫਿਨਿਸ਼ ਕਰਕੇ ਆਇਆ ਹੋਇਆ, ਬਾਕੀ ਮੈਂ ਪ੍ਰੋਜੈਕਟ ਉਹੀ ਫੜੂੰਗਾ ਜਿਹੜਾ ਜਿੰਨਾ ਕੁ ਦਿਨ ਮੈਂ ਕਰ ਸਕਾਂ।
ਲੱਗਦਾ ਕਿ ਕੁਝ ਜ਼ਿਆਦਾ ਸਮਾਂ ਮਿਲ ਰਿਹਾ ਹੈ ਕਿਉਂਕਿ 1 ਜੂਨ ਨੂੰ ਜਿਹੜੀ ਹੈ VOTING ਹੋਣੀ ਹੈ ਔਰ ਕਾਫੀ ਸਮਾਂ ਤੁਹਾਨੂੰ ਲੋਕਾਂ ਨਾਲ ਵਿਚਰਨ ਦਾ।
ਬਿਲਕੁਲ, ਤਾਂ ਹੀ ਵਿਚਰ ਰਹੇ ਹਾਂ ਜੀ ਵੀ ਮੇਰੀ ਮਤਲਬ ਇਹ ਕੋਸ਼ਿਸ਼ ਹੈ ਕਿ ਇਕੱਲੇ ਇਕੱਲੇ ਵਰਕਰ ਤੱਕ, ਇਕੱਲੇ ਇਕੱਲੇ ਵੋਟਰ ਤੱਕ ਪਹੁੰਚ ਕੀਤੀ ਜਾਵੇ।
ਜਿਵੇਂ ਗੁਰਦਾਸਪੁਰ 'ਚ ਸੰਨੀ ਦਿਓਲ ਦਾ ਜਿਵੇਂ ਲੱਗਦੇ ਆ ਵੀ ਉਹ ਆਪਦੇ ਹਲਕੇ 'ਚ ਨਜ਼ਰ ਨਹੀਂ ਆ ਰਹੇ, ਇਹ ਤਾਂ ਨਹੀਂ ਕਿਤੇ ਤੁਸੀਂ ਵੀ ਨਾ ਨਜ਼ਰ ਆਓ?
ਭਾਜੀ, ਉਹਨਾਂ ਨਾਲ ਤਾਂ ਮੇਰਾ ਮੁਕਾਬਲਾ ਨਹੀਂ, ਉਹ ਬਹੁਤ ਵੱਡੇ ਲੋਕ ਹੈ, ਅਸੀਂ ਬਹੁਤ ਛੋਟੇ ਲੋਕ ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਸਾਨੂੰ ਬਹੁਤ ਫਰਕ ਪੈਂਦਾ। ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ, ਅਸੀਂ ਜੰਮ ਪਲ ਇੱਥੋਂ ਦੇ ਹਾਂ, ਸਾਡੇ ਲੋਕ ਸਾਡੇ ਆਪਣੇ ਲੋਕ ਨੇ, ਅਸੀਂ ਉਹਨਾਂ ਦੇ ਦੁੱਖ ਤਕਲੀਫਾਂ ਪਤਾ ਸਾਨੂੰ ਤੇ ਹਰ ਇੱਕ ਚੀਜ਼ ਦਾ ਪਤਾ ਉਹਨਾਂ ਨੂੰ, ਸਾਡੇ ਬਾਰੇ ਪਤਾ ਹੀ ਨਹੀਂ, ਉਹ ਤਾਂ ਹੀ ਨਹੀਂ ਆਉਂਦੇ।
ਕਿੱਥੇ ਤੁਹਾਡੇ ਵੱਲੋਂ ਸੰਗਰੂਰ ਦੀ ਟਿਕਟ ਦੀ ਮੰਗ ਕੀਤੀ ਗਈ ਸੀ, ਪਰ ਤੁਹਾਨੂੰ ਇੱਧਰ ਲਗਾਇਆ ਗਿਆ।
ਪਤਾ ਨਹੀਂ ਜੀ, ਪਾਰਟੀ ਨੇ ਜਿੱਥੋਂ ਵੀ ਉਹਨਾਂ ਨੇ ਉਹ ਚੰਗਾ ਲੱਗਿਆ ਉਹਨਾਂ ਨੇ ਦਿੱਤਾ, ਮੈਂ ਖੁਸ਼ ਹਾਂ।
ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਪਹਿਲਾਂ ਮਾਨ ਸਾਹਿਬ ਵੀ ਆਏ ਨੇ ਤੇ ਉਹਨਾਂ ਨੇ ਪੂਰੇ ਫੱਟੇ ਚੱਕੇ ਨੇ ਜੀ, ਲੋਕ ਖੁਸ਼ ਨੇ। ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਉਹਨਾਂ ਹੀ ਜਿੰਨਾ ਮਾਨ ਸਾਹਿਬ ਨੇ ਕੀਤਾ ਮੈਂ ਉਹਨਾਂ ਤੋਂ ਵੱਧ ਹੀ ਕਰਾਂ।
ਬਹੁਤ ਹੀ ਚੰਗਾ ਰਿਸਪੌਂਸ। ਜਿੱਥੇ ਵੀ ਜਾਣਾ, ਕਿਸੇ ਵੀ ਕਨਸਟੀਚੁਐਂਸੀ 'ਚ ਗਿਆ ਮੈਂ, ਜਿਹੜੀ ਆਪਣੇ ਵਿਧਾਨ ਸਭਾ ਕਨਸਟੀਚੁਐਂਸੀ 'ਚ, ਸਾਰੇ ਇੰਨੇ ਵਧੀਆ ਪ੍ਰਤੀਨਿਧ ਮਿਲੇ ਹੋਏ ਨੇ। ਦੋ ਮੇਰੇ ਸੱਜੇ ਖੱਬੇ ਬੈਠੇ ਨੇ ਔਰ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਫਤਵਾ ਦੇਣ।
ਟੱਕਰ ਕਿਸ ਦੀ ਲੱਗਦੀ ਹੈ? ਤਾਂ ਕੋਈ ਸੀਟ ਅਨਾਉਂਸ ਨਹੀਂ ਹੋਈ, ਇਕੱਲਾ ਪਹਿਲਾਂ ਕਰਮਜੀਤ ਅਨਮੋਲ ਜੀ ਤੋਂ।
ਨਹੀਂ, ਟੱਕਰ ਸਾਡੀ ਆਪਣੇ ਆਪ ਨਾਲ ਹੀ ਹੈ ਜੀ ਵੀ ਅੱਗੇ ਹੋਰ ਕਿੰਨਾ ਕੁ ਵਧਾਉਣਾ। ਮਿਹਰਬਾਨੀ।
ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀਂ ਕਣਕਾਂ ਪੱਕੀਆਂ, ਅੱਗ ਤੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਦਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।